ਪੰਜਾਬ 'ਚ ਜ਼ਮੀਨ ਹੇਠੋਂ ਮਿਲਿਆ ਬਹੁਤ ਵੱਡਾ ਭੰਡਾਰ, ਭਾਰਤ ਦਾ ਹੈ ਇਹ ਪਹਿਲਾ ਪੋਟਾਸ਼ ਭੰਡਾਰ ਤੇ ਜ਼ਮੀਨ ਦੇ ਹੇਠਾਂ ਕੁਝ ਹੀ ਡੂੰਘਾਈ ਤੇ ਨੇ ਇਹ ਖਣਿਜ। ਜੀ ਹਾਂ, ਦੱਸ ਦਈਏ ਕਿ ਪੰਜਾਬ ਦੀ ਜ਼ਮੀਨ ਦੇ ਹੇਠੋਂ ਬਹੁਤ ਵੱਡਾ ਭੰਡਾਰ ਮਿਲਿਆ ਹੈ ਤੇ ਇਹ ਭਾਰਤ ਦਾ ਪਹਿਲਾ ਪੋਟਾਸ਼ ਭੰਡਾਰ ਹੈ। ਤੇ ਨਾਲ ਹੀ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਜ਼ਮੀਨ ਦੇ ਹੇਠਾਂ ਕੁਝ ਹੀ ਡੂੰਘਾਈ ਤੇ ਇਹ ਖਣਿਜ ਪਾਏ ਗਏ ਨੇ। ਦੱਸ ਦਈਏ ਕਿ ਇਹ ਸਾਰੀ ਜਾਣਕਾਰੀ ਪੰਜਾਬ ਦੇ ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਹੋਰਾਂ ਨੇ ਇੱਕ ਸੰਬੋਧਨ ਦੌਰਾਨ ਦਿੱਤੀ ਹੈ। ਉਹਨਾਂ ਨੇ ਇਹ ਗੱਲ ਆਖੀ ਹੈ ਕਿ ਭਾਰਤ ਦਾ ਜਿਹੜਾ ਪੰਜਾਬ ਪਹਿਲਾ ਰਾਜ ਬਣ ਗਿਆ ਹੈ ਜਿਸ ਦੀ ਜ਼ਮੀਨ ਦੇ ਹੇਠੋਂ ਪੋਟਾਸ਼ ਭੰਡਾਰ ਮਿਲਿਆ। ਉਹਨਾਂ ਨੇ ਇੱਥੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਹਰ ਸਾਲ ਦੇਸ਼ ਦੇ ਵਿੱਚ 5 ਮਿਲੀਅਨ ਟਨ ਜਿਹੜੀ ਪੋਟਾਸ਼ ਹੈ ਉਸ ਦਾ ਆਯਾਤ ਕੀਤਾ ਜਾਂਦਾ ਹੈ ਤੇ ਹੁਣ ਪੰਜਾਬ ਦੀ ਜ਼ਮੀਨ ਦੇ ਹੇਠੋਂ ਹੀ ਪੋਟਾਸ਼ ਦਾ ਭੰਡਾਰ ਮਿਲ ਗਿਆ। ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਇਸ ਤੋਂ ਪਹਿਲਾਂ ਭਾਰਤ ਦੇ ਕਿਸੇ ਵੀ ਸੂਬੇ ਦੇ ਜਿਹੜੀ ਜ਼ਮੀਨ ਹੈ ਉਸ ਦੇ ਹੇਠੋਂ ਪੋਟਾਸ਼ ਨਹੀਂ ਮਿਲੀ ਤੇ ਹੁਣ ਪੰਜਾਬ ਪਹਿਲਾ ਸੂਬਾ ਬਣ ਗਿਆ ਹੈ ਜਿਸ ਦੀ ਜ਼ਮੀਨ ਦੇ ਹੇਠੋਂ ਪੋਟਾਸ਼ ਦਾ ਇਹ ਭੰਡਾਰ ਮਿਲਿਆ। ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਪੋਟਾਸ਼ ਦੀ ਵਰਤੋਂ ਖੇਤਾਂ ਦੇ ਵਿੱਚ ਤੇ ਉਦਯੋਗਾਂ ਦੇ ਵਿੱਚ ਵੀ ਕੀਤੀ ਜਾਂਦੀ ਹੈ ਤੇ ਹੁਣ ਪੰਜਾਬ ਦੀ ਜ਼ਮੀਨ ਹੇਠੋਂ ਹੀ ਇਹ ਭੰਡਾਰ, ਇਹ ਖਣਿਜ ਮਿਲ ਗਏ ਨੇ। ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਇਹ ਜਿਹੜਾ ਪੋਟਾਸ਼ ਦਾ ਭੰਡਾਰ ਹੈ, ਸ਼੍ਰੀ ਮੁਕਤਸਰ ਸਾਹਿਬ ਤੇ ਫਾਜ਼ਿਲਕਾ ਜ਼ਿਲ੍ਹੇ ਦੇ ਕੁਝ ਇਲਾਕੇ ਨੇ ਜਿਨ੍ਹਾਂ ਦੇ ਵਿੱਚੋਂ ਇਹ ਮਿਲਿਆ। ਦੱਸ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ ਦਾ ਕਬਰ ਵਾਲਾ ਇੱਕ ਇਲਾਕਾ ਹੈ, ਉਸ ਤੋਂ ਜਿਹੜਾ ਪੋਟਾਸ਼ ਦਾ ਭੰਡਾਰ ਮਿਲਿਆ ਹੈ। ਇਸ ਤੋਂ ਇਲਾਵਾ ਫਾਜ਼ਿਲਕਾ ਦੇ ਸ਼ੇਰੇਵਾਲ ਤੇ ਸ਼ੇਰਗੜ੍ਹ ਤੋਂ ਇਲਾਵਾ ਕੁਝ ਹੋਰ ਵੀ ਇਲਾਕੇ ਨੇ ਜਿੱਥੋਂ ਇਹ ਪੋਟਾਸ਼ ਦੇ ਭੰਡਾਰ ਮਿਲੇ ਨੇ। ਉਹਨਾਂ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਕਬਰਵਾਲਾ ਦੇ ਨਾਲ ਜਿਹੜੀ ਇਹ ਸੰਬੰਧਿਤ ਖੁਦਾਈ ਹੋਣੀ ਹੈ, ਉਸ ਦੇ ਸੰਬੰਧ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਸਹਿਮਤੀ ਦੇ ਦਿੱਤੀ ਗਈ ਹੈ ਤੇ ਜਿਸ ਦਾ ਕੰਮ ਵੀ ਬਹੁਤ ਜਲਦ ਸ਼ੁਰੂ ਹੋ ਜਾਵੇਗਾ। ਉਹਨਾਂ ਨੇ ਇੱਥੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ ਵਾਲੀ ਸਰਕਾਰ ਹਮੇਸ਼ਾ ਹੀ ਕਿਸਾਨਾਂ ਦੀ ਭਲਾਈ ਦੇ ਲਈ ਕੰਮ ਕਰਦੀ ਹੈ ਤੇ ਜਦੋਂ ਇਹ ਪੋਟਾਸ਼ ਦਾ ਭੰਡਾਰ ਕੱਢਿਆ ਜਾਵੇਗਾ ਤਾਂ ਜ਼ਮੀਨ ਨੂੰ ਕਿਸੇ ਵੀ ਪ੍ਰਕਾਰ ਦਾ ਕੋਈ ਨੁਕਸਾਨ ਨਹੀਂ ਕੀਤਾ ਜਾਵੇਗਾ, ਬਲਕਿ ਡਰਿਲ ਪ੍ਰਣਾਲੀ ਦੇ ਰਾਹੀਂ ਇਹ ਜਿਹੜੀ ਖੁਦਾਈ ਉਹ ਕੀਤੀ ਜਾਵੇਗੀ। ਨਾਲ ਹੀ ਉਹਨਾਂ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸੇ ਵੀ ਪ੍ਰਕਾਰ ਜਿਹੜੀ ਜ਼ਮੀਨ ਹੈ ਉਹ ਅਕਵਾਇਰ ਨਹੀਂ ਕੀਤੀ ਜਾਵੇਗੀ, ਕਿਉਂਕਿ ਸੂਬਾ ਸਰਕਾਰ ਹਮੇਸ਼ਾ ਤੋਂ ਹੀ ਕਿਸਾਨਾਂ ਦੀ ਭਲਾਈ ਦੇ ਲਈ ਕੰਮ ਕਰ ਰਹੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਜਿੱਥੋਂ ਤੱਕ ਨਿਲਾਮੀ ਦਾ ਸਵਾਲ ਹੈ ਤਾਂ ਇਸ ਦਾ ਜਿਹੜਾ ਅਧਿਕਾਰ ਹੈ ਉਹ ਕੇਂਦਰ ਸਰਕਾਰ ਰੱਖਦੀ ਹੈ, ਪਰੰਤੂ ਜੇਕਰ ਰਾਇਲਟੀ ਦੀ ਗੱਲ ਕੀਤੀ ਜਾਵੇ ਤਾਂ ਉਹ ਪੰਜਾਬ ਸਰਕਾਰ ਨੂੰ, ਯਾਨੀ ਕਿ ਪੰਜਾਬ ਨੂੰ ਹੀ ਮਿਲੇਗੀ। ਸੋ ਪੰਜਾਬ ਭਾਰਤ ਦਾ ਪਹਿਲਾ ਸੂਬਾ ਬਣ ਗਿਆ ਹੈ ਜਿਸ ਦੀ ਜ਼ਮੀਨ ਦੇ ਹੇਠੋਂ ਪੋਟਾਸ਼ ਭੰਡਾਰ ਮਿਲਿਆ। ਇਸ ਤੋਂ ਪਹਿਲਾਂ ਭਾਰਤ ਦੇ ਕਿਸੇ ਵੀ ਹੋਰ ਸੂਬੇ ਦੇ ਵਿੱਚੋਂ ਕਿਸੇ ਦੇ ਜਿਹੜਾ ਸੂਬਾ ਹੈ ਉਸ ਦੀ ਜ਼ਮੀਨ ਦੇ ਹੇਠੋਂ ਪੋਟਾਸ਼ ਦਾ ਭੰਡਾਰ ਨਹੀਂ ਮਿਲਿਆ। ਸੋ ਪੰਜਾਬ ਨੂੰ ਇਹ ਜਿਹੜਾ ਮਾਣ ਹੁਣ ਹਾਸਿਲ ਹੋ ਗਿਆ ਜਿਸ ਦੀ ਜ਼ਮੀਨ ਦੇ ਹੇਠੋਂ ਇਹ ਪੋਟਾਸ਼ ਭੰਡਾਰ ਮਿਲਿਆ। ਦੱਸ ਦਈਏ ਕਿ 450 ਮੀਟਰ ਦੀ ਜਿਹੜੀ ਡੂੰਘਾਈ ਹੈ, ਉਸ ਤੋਂ ਹੀ ਜਿਹੜਾ ਇਹ ਪੋਟਾਸ਼ ਦਾ ਭੰਡਾਰ ਮਿਲਿਆ। ਸੋ ਪੰਜਾਬ ਨੂੰ ਇਹ ਮਾਣ ਹਾਸਿਲ ਹੋ ਗਿਆ ਕਿ ਭਾਰਤ ਦਾ ਉਹ ਪਹਿਲਾ ਸੂਬਾ ਹੈ ਜਿਸ ਦੀ ਜ਼ਮੀਨ ਦੇ ਹੇਠੋਂ ਪੋਟਾਸ਼ ਦਾ ਭੰਡਾਰ ਮਿਲਿਆ।